ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ। ਇਹਨਾਂ ਜੂਨੀਆਂ ਦੇ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ ਫਿਰ, ਉਹ ਬਹੁਤ ਅਸਹਿ ਤੇ ਅਕਹਿ ਹੈ। ਭਾਵ ਕਹਿਣ ਤੋਂ ਵੀ ਪਰੇ ਆ ਤੇ ਸਹਾਰਨ ਤੋਂ ਵੀ ਪਰੇ। ਪਰ ਸਹਾਰੀ ਜਾ ਰਿਹਾ ਇਨਸਾਨ। ਕਰੋੜਾਂ ਵਾਰ ਜਨਮ ਹੋਇਆ, ਕਰੋੜਾਂ ਵਾਰ ਸਾਨੂੰ ਮਨੁੱਖਾ ਦੇਹੀ ਮਿਲੀ, ਕੇਵਲ ਖਾਣ ਪੀਣ ਮੌਜ ਮਸਤੀ ਵਿੱਚ ਹੀ ਗਵਾਤੀ। ਇੱਦਾਂ ਕਹਿ ਲਈਏ, ਪਾਤਸ਼ਾਹ ਸਾਨੂੰ ਗੁਰਬਾਣੀ ਦੇ ਉਦਾਹਰਨ ਦੇ ਕੇ ਸਾਨੂੰ ਸਮਝਾਉਂਦੇ ਨੇ, ਕਹਿੰਦੇ ਵੀ ਹੀਰਾ ਜਨਮ ਮਿਲਿਆ ਸੀ, ਹੀਰਾ ਜਨਮ।
ਇਸ ਹੀਰੇ ਜਨਮ ਨੂੰ ਮਿੱਟੀ ਵਿੱਚ ਰਲਾਤਾ ਮਨੁੱਖ ਨੇ। ਹਾਂ, ਕੋਈ ਭਾਗਾਂ ਵਾਲੇ ਜਿਨ੍ਹਾਂ ਨੂੰ ਇਸ ਗੱਲ ਦੀ ਸੋਝੀ ਸਤਸੰਗ ਵਿੱਚੋਂ ਮਿਲ ਗਈ ਵੀ ਹੀਰਾ ਅਮੋਲਕ ਜਨਮ ਆ, ਇਹਦੀ ਕਦਰ ਕਰੀਏ, ਭਲੇ ਗੁਣ ਕੰਮ ਕਰੀਏ, ਰੱਬੀ ਗੁਣ ਪ੍ਰਾਪਤ ਕਰੀਏ, ਈਰਖਾ, ਦ્વੈਤ, ਨਿੰਦਾ, ਚੁਗਲੀ ਤੋਂ ਬਚ ਕੇ ਰਹੀਏ, ਉਹ ਬਚੇ। ਇੱਕ ਨੂੰ ਸੁਣ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਇੱਕ ਨੂੰ ਇਸ ਗੱਲ ਦੀ ਸੋਝੀ ਸਤਸੰਗ ਵਿੱਚੋਂ ਪ੍ਰਾਪਤ ਹੋਈ। ਪਾਤਸ਼ਾਹ ਕਹਿੰਦੇ, ਗੁਰਦੁਆਰੇ ਹੋਏ ਸੋਝੀ ਪਾਤਸ਼ਾਹੀ। ਗੁਰਦੁਆਰੇ ਕਿਉਂ ਆਉਂਦੇ ਸੀ? ਸਤਸੰਗ ਵਿੱਚ ਕਿਉਂ ਆਉਂਦੇ ਸੀ? ਇਸ ਦਰ ਤੇ ਆ ਕੇ ਸੋਝੀ ਮਿਲਦੀ ਆ ਪਿਆਰਿਓ, ਅਕਲ ਮਿਲਦੀ ਆ, ਜਿਸ ਅਕਲ ਦੀ ਆਪਾਂ ਬਹੁਤ ਲੰਬੀ ਵਿਚਾਰ ਕਰਦੇ ਸੁਣਦੇ ਹਾਂ। ਆਪਣੀ ਅਕਲ ਦੇ ਨਾਲ ਅਸੀਂ ਗੁਰੂ ਨੂੰ ਵੀ ਕੁਝ ਨਹੀਂ ਸਮਝਿਆ। ਆਪਣੀ ਅਕਲ ਦੇ ਨਾਲ ਅਸੀਂ ਗੁਰੂ ਨੂੰ ਸਮਝਿਆ ਨਹੀਂ। ਸਮਝ ਆਉਣਾ ਸੀ ਗੁਰੂ ਦੀ ਮੱਤ ਲੈ ਕੇ। ਮੱਤ ਮਿਲਦੀ ਸੀ ਗੁਰਦੁਆਰਾ ਸਾਹਿਬ ਤੋਂ, ਸਤਸੰਗ ਵਿੱਚੋਂ, ਗੁਰੂ ਦੇ ਕੋਲੋਂ। ਇੱਕ ਛੋਟੀ ਜਿਹੀ ਉਦਾਹਰਨ ਦੇ ਨਾਲ ਆਪਾਂ ਵਿਚਾਰ ਸਾਂਝੀ ਕਰੀਏ। ਜੇ ਘਰ ਬੈਠਾ ਹੀ ਬੱਚਾ ਕਹਦੇ ਕਿ ਮੈਂ ਐਮਏ, ਬੀਏ ਕਰ ਦੇਵਾਂ, ਤੇ ਕਰ ਸਕਦਾ? ਜਿਹੜਾ ਸਕੂਲ ਵਿੱਚ ਗਿਆ ਨਹੀਂ, ਬੈਠਣਾ ਨਹੀਂ ਆਇਆ, ਬੋਲਣਾ ਨਹੀਂ ਆਇਆ, ਚੱਲਣਾ ਨਹੀਂ ਆਇਆ, ਕੋਈ ਅੱਖਰ ਆਪਣੇ ਗੁਰੂ ਦੇ ਕੋਲੋਂ, ਮਾਸਟਰ ਦੇ ਕੋਲੋਂ ਪੜ੍ਹਿਆ ਨਹੀਂ, ਤੇ ਉਹ ਕਹੇ ਮੈਂ ਸਿੱਧੀ ਬੀਏ, ਐਮਏ ਕਰ ਦੇਵਾਂ, ਤੇ ਤਾਂ ਹਾਸੋਹੀਣੀ ਜਿਹੀ ਗੱਲ ਹੈ ਨਾ। ਹੋ ਨਹੀਂ ਸਕਦਾ। ਭਾਵ ਦਾ ਮੇਰਾ ਕਹਿਣ ਦਾ ਭਾਵ ਹੋ ਨਹੀਂ ਸਕਦਾ। ਜੇ ਘਰ ਬੈਠਾ ਹੀ ਬੰਦਾ ਇੱਕ ਦਾਅਵਾ ਕਰੀ ਜਾਵੇ ਵੀ ਮੇਰੇ ਵਰਗਾ ਕੋਈ ਸਿਆਣਾ ਨਹੀਂ, ਮੈਂ ਬਹੁਤ ਸਿਆਣਾ, ਪਾਤਸ਼ਾਹ ਕਹਿੰਦੇ, ਨਹੀਂ, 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 ਭੁਲੇਖੇ ਵਿੱਚ, ਬਹੁਤ ਵੱਡੇ ਭੁਲੇਖੇ ਵਿੱਚ ਭਰਮਿਆ ਹੋਇਆ। ਅਜੇ ਪਤਾ ਹੀ ਨਹੀਂ ਇਹਨੂੰ ਸਿਆਣਪ ਕੀ ਹੁੰਦੀ। ਅਜੇ ਤੇ ਇਹਨੂੰ ਖਾਣ ਪੀਣ ਦਾ ਪਤਾ ਲੱਗਾ ਹੈ, ਸੌਣ ਦਾ ਪਤਾ ਲੱਗਾ ਹੈ, ਹੱਸਣ ਦਾ ਪਤਾ ਲੱਗਾ ਹੈ, ਖਾਣ ਪੀਣ ਦਾ ਪਤਾ ਲੱਗਾ ਹੈ, ਸੰਸਾਰਿਕ ਭੋਗ ਪਦਾਰਥਾਂ ਦਾ ਪਤਾ ਲੱਗਾ ਹੈ, ਅਜੇ ਤਾਂ ਕੁਛ ਪਤਾ ਹੀ ਨਹੀਂ। ਧਰਮ ਦੇ ਮਾਰਗ ਤੋਂ ਬਿਲਕੁਲ ਸੱਖਣਾ ਹੈ, ਧਰਮ ਦੇ ਮਾਰਗ ਤੇ ਇੱਕ ਪੈਰ ਵੀ ਨਹੀਂ ਪੁੱਟਿਆ। ਧਰਮ ਦੇ ਮਾਰਗ ਤੇ ਚੱਲ ਕੇ ਪਿਆਰੋ ਗੁਰੂ ਦੀ ਸਮਝ ਸੋਝੀ ਰੱਖਣੀ ਸੀ। ਕੀ ਹੋਇਆ? ਰਾਜ ਮਿਲ ਜਾਣਾ ਸੰਸਾਰ ਦਾ ਕੋਈ ਬਹੁਤ ਵੱਡੀ ਗੱਲ ਨਹੀਂ। ਬਹੁਤ ਕੋਈ ਨੇਤਾ ਬਣ ਜਾਣਾ ਵੱਡੀ ਗੱਲ ਨਹੀਂ, ਕੋਈ ਇੰਜੀਨੀਅਰ ਬਣ ਜਾਣਾ ਬਹੁਤ ਵੱਡੀ ਗੱਲ ਨਹੀਂ, ਕੋਈ ਵਿਗਿਆਨਕ ਬਣ ਜਾਣਾ ਵੱਡੀ ਗੱਲ ਨਹੀਂ। ਤੇ ਵੱਡੀ ਕਿਹੜੀ ਆ? ਆਖਣ ਔਖਾ ਸਾਚਾ ਨਾਉ। ਧਰਮ ਦੀ ਮਾਰਗ ਦੀ ਦੁਨੀਆ ਵਿੱਚ ਚੱਲ ਕੇ ਜਿਸ ਅਕਾਲ ਪੁਰਖ ਰਾਮ ਅੱਲਾ ਖੁਦਾ ਨੇ ਸਾਨੂੰ ਇਹ ਮਨੁੱਖਾ ਜਨਮ ਦਿੱਤਾ ਨਾ, ਅਮੋਲਕ ਹੀਰਾ, ਉਹਨੂੰ ਸਮਝਣਾ। ਤੇ ਬਹੁਤ ਬਹੁਤ ਵੱਡੇ ਹੋਏ, ਉਹਨਾਂ ਨੇ ਆਪਣੀ ਅਕਲ ਤੋਂ ਕੰਮ ਲਿਆ, ਗੁਰੂ ਨੂੰ ਨਹੀਂ ਸਮਝਿਆ। ਗੁਰੂ ਗੁਰੂ ਅਸੀਂ ਪੁਕਾਰਦੇ ਸਾਰੇ। ਆਪਾਂ ਪਿੱਛੇ ਵਿਚਾਰ ਕਰ ਰਹੇ ਹਾਂ ਕੁਛ ਮਹੀਨੇ ਪਹਿਲਾਂ ਵੀ ਗੁਰੂ ਗੁਰੂ ਅਸੀਂ ਪੁਕਾਰੀ ਜਾ ਰਹੇ ਹਾਂ, ਗੁਰੂ ਦਾ ਸਾਨੂੰ ਬਿਲਕੁਲ ਵੀ ਨਹੀਂ ਪਤਾ ਵੀ ਗੁਰੂ ਹੈ ਕੀ ਚੀਜ਼। ਗੁਰੂ ਨੂੰ ਨਹੀਂ ਪਛਾਣਿਆ ਸੀ, ਗੁਰੂ ਨੂੰ ਨਾਤਿਆਂ ਵਿੱਚ ਲੈ ਲਿਆ, ਰਿਸ਼ਤੇਦਾਰੀਆਂ ਲੈ ਲਿਆ, ਸਾਕ ਸੰਬੰਧੀ ਮੰਨ ਲਿਆ। ਤੇ ਮੇਰੇ ਵਰਗੇ ਨੇ ਬਾਹਰੋਂ ਬਾਹਰੋਂ ਮੱਥਾ ਟੇਕ ਦਿੱਤਾ। ਗੁਰੂ ਸਮਝਿਆ ਕਿਸੇ ਵੀ ਨਹੀਂ। ਆਓ ਆਪਾਂ ਦੁਆਪਰ ਯੁੱਗ ਦੀ ਸੈਰ ਕਰੀਏ, ਸੁਰਤੀ ਆਪਾਂ ਲੈ ਕੇ ਜਾਈਏ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ। ਨਾਲ ਹੀ ਖੜ੍ਹੇ ਨੇ ਪਾਂਡਵ ਤੇ ਨਾਲ ਹੀ ਖੜ੍ਹੇ ਨੇ ਕੌਰਵ, ਚਾਚੇ ਤਾਏ ਦੇ ਪੁੱਤ ਭਰਾ ਨੇ। ਹੁਣ ਪੰਜ ਪਾਂਡਵ ਪੰਜ ਨੇ ਵਿਚਾਰੇ, ਤੇ ਦੁਰਯੋਧਨ ਹੋਣੀਂ ਜਿਹੜੇ ਨੇ ਕਹਿ ਲਓ, ਉਹ 100 ਭਰਾ ਹੈ। ਹੁਣ ਪੰਜਾਂ ਦਾ ਤੇ 100 ਦਾ ਕੀ ਮੁਕਾਬਲਾ? ਕੋਈ ਮੁਕਾਬਲਾ ਨਹੀਂ। ਤੇ ਜਿੱਧਰ ਬਹੁਮਤ ਸੀ, ਜਿਹਦਾ ਬਹੁਬਲ ਸੀ, ਉਹਨੇ ਰਾਜ ਕਰਨਾ ਸੀ। ਫੌਜ ਸੀ ਬਹੁਤ ਕੀ ਹੋਈ। ਇੱਦਾਂ ਕਹਿ ਲਈਏ ਕਿ ਰਾਜ ਕੌਰਵਾਂ ਦੇ ਕੋਲ ਆ ਗਿਆ। ਹੁਣ ਏਡਾ ਵੱਡਾ ਰਾਜ ਮਿਲਣ ਕਰਕੇ ਭਾਵੇਂ ਭਰਾ ਹੀ ਸੀਗੇ ਚਾਚੇ ਦੇ ਪੁੱਤ, ਪਰ ਅੰਦਰੋਂ ਭਰਾਵਾਂ ਵਾਲਾ ਤੇਹ ਨਹੀਂ ਸੀ, ਸਨੇਹ ਨਹੀਂ ਸੀ। ਜਿੱਦਾਂ ਬੇਗਾਨੇ ਹੁੰਦੇ ਨਾ, ਬੇਗਾਨੇ ਜਾਂ ਨੌਕਰ ਲਾ ਲਓ, ਇਸ ਤਰ੍ਹਾਂ ਸਮਝਣਾ ਚਾਹੁੰਦਾ ਸੀ। ਹੁਣ ਪਿਆਰਿਓ, ਉਹ ਵੀ ਤੇ ਉਸੇ ਖਾਨਦਾਨ ਦੇ ਪਰਿਵਾਰ ਵਿੱਚੋਂ ਸੀ। ਆਖਰ ਰਗਾਂ ਵਿੱਚ ਖੂਨ ਤਾਂ ਰਾਜ ਦਾ ਹੀ ਸੀ ਨਾ। ਅਣਖ ਸੀਗੀ। ਅਣਖ ਦੇ ਨਾਲ ਨਾਲ ਗੁਰੂ ਨੂੰ ਵੀ ਸਮਝਦੇ ਸੀਗੇ। ਗੁਰੂ ਕੌਣ ਸੀ? ਭਗਵਾਨ ਕ੍ਰਿਸ਼ਨ ਜੀ। ਦੁਰਯੋਧਨ ਰਾਜ ਦੇ ਨਸ਼ੇ ਵਿੱਚ ਭਗਵਾਨ ਤੇ ਭੁੱਲ ਗਿਆ, ਭਗਵਾਨ ਤੇ ਭੁੱਲ ਗਿਆ ਤੇ ਰਿਸ਼ਤੇਦਾਰੀ ਨੂੰ ਅੱਗੇ ਰੱਖ ਲਿਆ। ਗੁਰੂ ਨੂੰ ਭੁੱਲ ਗਿਆ ਤੇ ਰਿਸ਼ਤੇਦਾਰੀ ਨੂੰ ਅੱਗੇ ਰੱਖ ਲਿਆ। ਇੱਕ ਗੱਲ ਹੋਰ ਕਹਾਂ ਪਿਆਰਿਓ, ਤਾਂ ਕਿ ਗੱਲ ਥੋੜ੍ਹੀ ਜਿਹੀ ਸਪਸ਼ਟ ਹੋ ਜਾਵੇ। ਗੁਰੂ ਨੂੰ ਛੱਡ ਸਕਦੇ ਹਾਂ, ਪਰਿਵਾਰ ਨੂੰ ਨਹੀਂ ਛੱਡ ਸਕਦੇ। ਗੁਰੂ ਨੂੰ ਛੱਡ ਸਕਦੇ ਹਾਂ, ਰਿਸ਼ਤੇਦਾਰ ਸੰਬੰਧੀਆਂ ਨੂੰ ਨਹੀਂ ਛੱਡ ਸਕਦੇ। ਇਹ ਸਾਡੇ ਅੱਜ ਦੇ ਹਾਲਾਤ ਆ, ਸਾਡੇ ਅੱਜ ਦੇ ਹਾਲਾਤ ਆ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਖੋਲ੍ਹ ਲਈਏ ਇਸ ਗੱਲ ਨੂੰ। ਬੱਚੇ ਦਾ ਵਿਆਹ ਕਰਨ ਲੱਗਾ ਇਨਸਾਨ, ਇੱਕ ਬੱਚੇ ਦਾ ਵਿਆਹ ਕਰਨ ਲੱਗਾ, ਹੁਣ ਚਾਹੁੰਦਾ ਕਿ ਮੇਰਾ ਲੋਕਾਂ ਵਿੱਚ ਏਡਾ ਕੁ ਵੱਡਾ ਨੱਕ ਹੋ ਜਾਵੇ ਕਿ ਮੇਰੀ ਬੱਲੇ ਬੱਲੇ ਹੋ ਜਾਵੇ। ਫਿਰ ਲਿਸਟ ਬਣਦੀ ਆ, ਆਪਾਂ ਸਾਰੇ ਜਾਣਦੇ ਹਾਂ, ਲਿਸਟ ਬਣਦੀ ਆ। ਗਾਉਣ ਵਾਲੀ ਜਾਂ ਗਾਉਣ ਵਾਲਾ ਕਿਹੜਾ ਲਿਆਉਣਾ ਹੈ, 4 ਲੱਖ ਦਾ ਲਿਆਉਣਾ, 10 ਲੱਖ ਦਾ ਲਿਆਉਣਾ, 20 ਲੱਖ ਦਾ ਲਿਆਉਣਾ, ਕਿਹੜਾ ਲਿਆਉਣਾ ਹੈ? ਲੋਕਾਂ ਦੀ ਬੱਲੇ ਬੱਲੇ ਹੋ ਜੇ। ਸ਼ਰਾਬ ਕਿੰਨੀ ਕੁ ਆਉਣੀ ਚਾਹੀਦੀ ਆ, ਮੀਟ ਕਿੰਨਾ ਕੁ ਆਉਣਾ ਚਾਹੀਦਾ ਹੈ, ਸਾਰੇ ਦੀ ਲਿਸਟ ਬਣ ਗਈ। ਗੱਡੀਆਂ ਕਿੰਨੀਆਂ ਬੁੱਕ ਕਰਨੀਆਂ ਨੇ, ਸਾਰੀਆਂ ਹੀ ਲਿਸਟ ਬਣ ਗਈ। ਹੁਣ ਜਿੱਥੇ ਕਲਾਕਾਰ ਨੇ ਆਉਣਾ ਸੀ, ਗਾਉਣ ਵਾਲੀ ਜਾਂ ਗਾਉਣ ਵਾਲੇ ਨੇ ਆਉਣਾ ਸੀ, 8-10 ਲੱਖ ਰੁਪਈਆ ਲੈ ਕੇ, ਉੱਥੋਂ ਵਾਸਤੇ ਦੇ ਬੈਂਕ ਵਿੱਚੋਂ ਜਾ ਕੇ ਨਵੇਂ ਨੋਟ ਲੈ ਆਂਦੇ, ਨਵੇਂ ਨੋਟ ਲੈ ਆਂਦੇ। ਹੁਣ ਰਿਸ਼ਤੇਦਾਰਾਂ ਦੀ ਸੇਵਾ ਪੂਰੀ ਹੋਣੀ ਚਾਹੀਦੀ ਹੈ। ਤੇ ਗੁਰੂ ਮੰਨ ਲਓ ਕਿ ਉਦਾਹਰਨ ਦੇ ਤੌਰ ਤੇ ਸਮਝਣ ਵਾਲੀ ਗੱਲ ਹੈ। ਗ੍ਰੰਥੀ ਸਿੰਘ ਨੇ ਕਹਿ ਦਿੱਤਾ, ਸਰਦਾਰ ਜੀ, ਮੁੰਡੇ ਦੀ ਸ਼ਾਦੀ ਆ ਤੇ ਗੁਰੂ ਦਾ ਸਹਾਰਾ ਲੈਣਾ ਚਾਹੀਦਾ। ਗੁਰੂ ਅੱਗੇ ਆਨੰਦ ਕਾਰਜ ਤੇ ਗੁਰੂ ਅੱਗੇ ਆਣ ਕੇ ਹੋਣੇ ਨਾ, ਤੇ ਗੁਰੂ ਦਾ ਪਹਿਲਾ ਸਹਾਰਾ ਲੈ ਲਈਏ ਤਾਂ ਕਿ ਗੁਰੂ ਸਾਡੇ ਵਿਆਹ 'ਚ ਸ਼ਾਮਲ ਹੋ ਜਾਏ। ਗੁਰੂ ਨੂੰ ਵੀ ਸੱਦਾ ਪੱਤਰ ਦੇਈਏ। ਤੇ ਸੱਦਾ ਪੱਤਰ ਕੀ ਦੇਣਾ ਸੀ, ਜਿਹਨੇ ਕਾਰਡ ਛਪਾਏ ਸੀ, ਚਾਹੀਦਾ ਸੀ ਉਹਦੇ ਨਾਲ ਮਠਿਆਈ ਦਾ ਡੱਬਾ ਲੈ ਕੇ ਤੇ ਗੁਰੂ ਦੇ ਚਰਨਾਂ ਵਿੱਚ ਆਣ ਕੇ ਗੁਰੂ ਨੂੰ ਸੱਦਾ ਦੇਣਾ ਵੀ ਗੁਰੂ ਜੀ, ਸਾਡੀ ਸ਼ਾਦੀ 'ਚ ਸ਼ਾਮਲ ਹੋਏ, ਸ਼ਾਦੀ ਦੇ ਖੁਸ਼ੀ ਖੁਸ਼ੀ ਦੇ ਨਾਲ ਸਾਰੇ ਕਾਰਜ ਪੂਰੇ ਹੋ ਜਾਣ। ਤੇ ਸਲਾਹ ਕੀਤੀ ਪਰਿਵਾਰ ਨੇ। ਉਹ ਜਿਹੜਾ ਮੁਖੀ ਸੀ ਪਰਿਵਾਰ ਦਾ, ਉਹ ਕਹਿਣ ਲੱਗਾ, ਕੌਣ 3 ਦਿਨ ਬੈਠੂਗਾ? ਕੌਣ 3 ਦਿਨ ਬੈਠੂਗਾ? ਵਿਆਹ ਦਾ ਕੰਮ ਆ, ਰਿਸ਼ਤੇਦਾਰਾਂ ਨੇ ਆਉਣਾ ਹੈ, ਉਹਨਾਂ ਦਾ ਪ੍ਰਬੰਧ ਕਰਨਾ ਹੈ, ਬਹੁਤ ਲੰਬਾ ਚੌੜਾ ਕੰਮ ਹੈ। 7 ਦਿਨ ਜਾਂ 3 ਦਿਨ ਕੌਣ ਬੈਠੂਗਾ?
ਚਲੋ ਆਪਾਂ ਛੋਟਾ ਜਿਹਾ ਕੰਮ ਕਰ ਲਓ, ਹੁਣ ਇੱਕ ਬਾਬਾ ਕਹਿੰਦਾ ਹੈ ਤੇ ਆਪਾਂ ਬਾਬੇ ਨੂੰ ਵੀ ਖੁਸ਼ ਕਰ ਲੈਂਦੇ ਹਾਂ। ਇਹ ਕਹਿੰਦਾ ਗੁਰੂ ਦਾ ਆਸਰਾ ਲੈਣਾ ਚਾਹੀਦਾ ਹੈ, ਤੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਲੈਂਦੇ ਹਾਂ। ਹੁਣ ਇੱਥੋਂ ਵੀ ਭੱਜਣ ਲੱਗਾ। ਚਲੋ ਸੁਖਮਨੀ ਸਾਹਿਬ ਦਾ ਪਾਠ ਫਿਰ ਬਾਅਦ 'ਚ ਕਰਾ ਲਾਂਗੇ, ਹੁਣ ਤਾਂ ਪ੍ਰਾਹੁਣਾ ਦੀ ਦੇਖਭਾਲ ਕਰਨੀ ਪੈਣੀ ਪ੍ਰਾਹੁਣਾ ਦੀ, ਇਹ ਬਾਅਦ 'ਚ ਕਰਾ ਲਾਂਗੇ ਸੁਖਮਨੀ ਸਾਹਿਬ। ਨਹੀਂ ਤੇ ਬਾਬੇ ਨੂੰ ਕਹਿੰਦੇ ਗੁਰਦੁਆਰੇ ਵਾਲੇ ਨੂੰ, ਗੁਰਦੁਆਰੇ ਬਾਬਾ ਜੀ ਤੁਸੀਂ ਪਾਠ ਕਰਦੇ ਹੋ, ਸਾਡੇ ਕੋਲ ਆਉਣ ਜੋਗਾ ਟਾਈਮ ਨਹੀਂ, ਸਾਡਾ ਕੰਮ ਬਹੁਤ ਰੁਝੇਵੇਂ ਵਾਲਾ ਹੈ, ਬਹੁਤ ਦੁਨੀਆ ਇਕੱਠੀ ਹੋਣੀ ਆ, ਦੁਨੀਆ ਨੂੰ ਰਿਸ਼ਤੇਦਾਰ ਭੈਣਾਂ ਭਰਾਵਾਂ ਨੂੰ ਸੰਭਾਲਣਾ ਹੈ, ਤੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਆਹ ਭੇਟਾ ਲੈ ਲਓ, ਆਹ ਰੁਮਾਲਾ ਲੈ ਲਓ, ਤੇ ਸਾਡੀ ਸੁੱਖ ਸ਼ਾਂਤੀ ਦੀ ਅਰਦਾਸ ਕਰ ਦਿਓ ਵਿਆਹ ਦੀ, ਤੇ ਖੁਸ਼ੀ ਖੁਸ਼ੀ ਨਾਲ ਵਿਆਹ ਭੁਗਤੇ। ਗੁਰੂ ਨਾਲੋਂ ਏਡਾ ਵੱਡਾ ਬੇਮੁਖ ਹੋ ਗਿਆ, ਜਿਸ ਰਿਸ਼ਤੇਦਾਰਾਂ, ਭੈਣ ਭਰਾਵਾਂ, ਸਾਕ ਸੰਬੰਧੀਆਂ ਨੇ ਇੱਕ ਕਬਰਸਤਾਨ ਤੱਕ ਜਾਣਾ ਸੀ, ਉਦੋਂ ਬਾਅਦ ਨੇ ਦੋਜ਼ਖਾਂ ਵਿੱਚ ਡਿੱਗਣਾ ਸੀ, ਉਹਦੇ ਦੀ ਪਰਵਾਹ ਨਹੀਂ ਕੀਤੀ। ਉਹ ਕੇਵਲ ਕਿੱਥੋਂ ਤੱਕ ਸੀ? ਮਾੜੀ ਮੋਟੀ ਸਾਂਝ, ਉਹ ਸੀ ਕਬਰਸਤਾਨ ਤੱਕ, ਸ਼ਮਸ਼ਾਨ ਘਾਟ ਤੱਕ। ਜਿਹੜੇ ਕੋਈ ਯਾਰ ਦੋਸਤ ਸੀ ਨਾ, ਉਹਨਾਂ ਦੇ 4 ਕੁ ਦਿਨ ਸੋਗ ਕੀਤਾ, 4 ਕੁ ਦਿਨ। ਜਿਹੜੇ ਥੋੜ੍ਹੇ ਦੂਰ ਦੇ ਰਿਸ਼ਤੇਦਾਰ ਸੀ, ਦਾਰ ਸੀਗੇ, ਉਹਨਾਂ ਨੇ 10ਵੇਂ ਤੱਕ ਸੋਗ ਕੀਤਾ। ਤੇ ਜਿਹੜਾ ਅਸਲ ਗੁਰੂ ਸੀ, ਮਾਤਾ ਪਿਤਾ, ਉਹਨਾਂ ਦਾ ਜੀਵਨ ਭਰ ਸੋਗ ਰਿਹਾ, ਜੀਵਨ ਭਰ ਸੋਗ। ਜਿੰਨਾ ਚਿਰ ਜੀਂਦੇ ਰਹੇ, ਓਨਾ ਚਿਰ ਯਾਦ ਕਰਦੇ ਰਹੇ। ਅੱਜ ਸਾਡੇ ਦੇਸ਼ ਦੇ ਹਾਲਾਤ, ਸਾਡੇ ਸਮਾਜ ਦੇ ਹਾਲਾਤ ਆ। ਕੌਣ ਪੁੱਛਦਾ ਕਿਸੇ ਨੂੰ? ਕੋਈ ਨਹੀਂ ਪੁੱਛਦਾ ਸੱਜਣੋ। ਪਾਤਸ਼ਾਹ ਨੇ ਇੱਕ ਗੱਲ ਕਹੀ, ਸਾਨੂੰ ਸਮਝਾਇਆ। ਉਹ ਕਹਿੰਦੇ, ਸੰਸਾਰ ਦੇ ਲੋਕੋ, ਸੰਸਾਰ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ।
ਇਹ ਦੀਨ ਆਪਣਾ ਧਰਮ ਗਵਾ ਲਿਆ। ਕਾਹਦੇ ਵਾਸਤੇ? ਦੁਨੀਆ ਵਾਸਤੇ, ਸਾਕ ਸੰਬੰਧੀ ਰਿਸ਼ਤੇਦਾਰਾਂ ਵਾਸਤੇ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਇਹ ਤੂੰ ਆਪਣੇ ਪੈਰ ਤੇ ਆਪ ਕੁਹਾੜਾ ਮਾਰ ਲਿਆ ਸੱਜਣਾ। ਇਹਨੇ ਦੁਨੀਆ ਨੇ ਤੇਰੇ ਨਾਲ ਨਹੀਂ ਜਾਣਾ, ਧਰਮ ਨੇ ਤੇਰੇ ਨਾਲ ਜਾਣਾ ਸੀ। ਧਰਮ ਨੂੰ ਤੂੰ ਪਿੱਛੇ ਕਰ ਦਿੱਤਾ, ਧਰਮ ਨੂੰ ਤੂੰ ਪਿੱਛੇ ਕਰ ਦਿੱਤਾ। ਆਹ ਸਾਡੇ ਹਾਲਾਤ ਆ ਪਹਿਲੋਂ ਅੱਜ ਦੇ। ਗੁਰੂ ਨੂੰ ਸਮਝਣਾ ਬਹੁਤ ਔਖਾ। ਹਾਂ, ਮੱਥਾ ਟੇਕ ਲੈਣਾ ਕੋਈ ਵੱਡੀ ਗੱਲ ਨਹੀਂ। ਮੱਥਾ ਟੇਕ ਲੈਣਾ, ਦੁਨੀਆ ਮੱਥਾ ਟੇਕਦੀ ਹੈ। ਤੁਸੀਂ ਮਹਾਰਾਜ ਦੇ ਕਿਤੇ ਸਰੂਪ ਲੈ ਕੇ ਜਾਂਦੇ ਹੋ ਨਾ, ਰਾਹ 'ਚ ਤੁਹਾਨੂੰ ਹਜ਼ਾਰਾਂ ਬੰਦੇ ਮਿਲ ਜਾਣ ਜਿਹਨਾਂ ਨਾਲ ਤੁਹਾਡੇ ਨਾਲ ਕੋਈ ਸੰਬੰਧ ਨਹੀਂ, ਬੇਗਾਨੇ ਹੋਣ, ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਉਹ ਵੀ ਮੱਥਾ ਟੇਕ ਦਿੰਦੇ, ਸਿਰ ਤੋਂ ਉਹਨਾਂ ਦਾ ਵੀ ਝੁਕ ਜਾਂਦਾ। ਤੂੰ ਸਿੱਖ ਕਾਹਦਾ ਹੋਇਆ? ਕੇਵਲ ਮੱਥਾ ਟੇਕਣ ਨਾਲ, ਰੁਮਾਲਾ ਦੇਣ ਦੇ ਨਾਲ, ਕੜਾਹ ਪ੍ਰਸ਼ਾਦ ਦੀ ਦੇਗ ਦੇਣ ਦੇ ਨਾਲ? ਉਹ ਸੱਜਣਾ, ਨਾ ਤਾਂ ਤੇਰੀ ਦੇਗ ਕੜਾਹ ਪ੍ਰਸ਼ਾਦ ਦਾ ਭੁੱਖਾ, ਨਾ ਤੇਰੇ ਰੁਮਾਲਿਆਂ ਦਾ ਭੁੱਖਾ। ਤੇ ਆਪਾਂ ਪਹਿਲਾਂ ਵਿਚਾਰ ਕੀਤੀ ਆ ਕਿ ਵਿਆਹ ਦੇ ਸਮੇਂ ਤੇ, ਮੁੰਡੇ ਦੇ ਵਿਆਹ ਤੇ ਨਵੇਂ ਨਵੇਂ ਨੋਟ ਬੈਂਕ ਚੋਂ ਜਾ ਕੇ ਲਿਆਇਆ, ਤੇ ਜਦੋਂ ਆਈ ਕਿਤੇ ਗੁਰੂ ਦੀ ਵਾਰੀ ਵੀ ਗੁਰੂ ਨੂੰ ਨਮਸਕਾਰ ਕਰਨੀ ਆ, ਫਿਰ ਸਭ ਤੋਂ ਛੋਟਾ ਪੈਸਾ ਤੇ ਗਲਿਆ ਸੜਿਆ ਰੁਪਈਆ ਉਹ ਮੱਥਾ ਟੇਕਣਾ। ਫਿਰ ਖੁਸ਼ੀ ਸਾਨੂੰ ਕਿੰਨੀ ਕੁ ਮਿਲੂਗੀ? ਦੂਸਰੇ ਬੰਨੇ ਆਪਾਂ ਅਸੀਂ ਪਤਾ ਕੀ ਨੇ, ਅਰਦਾਸ, ਰੋਜ਼ ਅਰਦਾਸ ਸੁਣਦੇ ਆ, ਰੋਜ਼ ਅਰਦਾਸ ਕਰਦੇ ਆ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਕੀ ਆ ਮਨ ਨੀਵਾਂ ਸੀਗਾ? ਆ ਮਨ ਨੀਵਾਂ ਸੀਗਾ? 8-10 ਲੱਖ ਦੇ ਕਲਾਕਾਰ ਲਿਆਣ ਕੇ ਨਚਾਉਣੇ, ਧੀਆਂ ਭੈਣਾਂ ਨਚਾਉਣੀਆਂ, ਇਹ ਮਨ ਨੀਵਾਂ ਸੀਗਾ? ਇਹ ਤੇ ਮਨ ਤੇ ਬਹੁਤ ਸਿਰ ਤੋਂ ਉੱਪਰ ਹੰਕਾਰ ਚੜ੍ਹ ਗਿਆ। ਕੀ ਮੱਤ ਉੱਚੀ ਸੀਗੀ? ਮੰਗਦੇ ਅਸੀਂ ਮੱਤ ਉੱਚੀ ਆ, ਮਨ ਸਾਡਾ ਇੰਨਾ ਨੀਵਾਂ ਆ। ਅਸਲ ਨੀਵੇਂ ਨੂੰ ਸਮਝ ਨਹੀਂ ਸਕੇ ਅਸੀਂ। ਆਹ ਹੁਣੇ ਆਪਾਂ ਗੱਲ ਕਰਦੇ ਮੱਥਾ ਟੇਕਣਾ, ਮਨ ਤੋਂ ਨਹੀਂ ਟੇਕਿਆ, ਕੇਵਲ ਕੁਛ ਮੰਗਣ ਵਾਸਤੇ ਆਏ।
ਇਸ ਵਾਸਤੇ ਪਿਆਰੋ, ਆਪਣੀ ਅਕਲ ਨੂੰ ਛੱਡ ਕੇ ਗੁਰੂ ਦੀ ਅਕਲ ਲਈਏ ਤਾਂ ਕਿ ਸਾਡਾ ਜੀਵਨ ਸਫਲ ਹੋ ਜਾਵੇ। ਆਪਣੀ ਵਿਚਾਰ ਜਿਹੜੀ ਕਰਨ ਲੱਗੇ ਸੀ, ਉਹ ਅਧੂਰੀ ਰਹਿ ਗਈ। ਕਰੋ ਪੜ੍ਹਨ ਵਾਲੀ, ਉਹ ਕੱਲ੍ਹ ਨੂੰ ਜੋ ਆਪਣੇ ਤੇ ਪਾਤਸ਼ਾਹ ਕਿਰਪਾ ਕਰਨਗੇ, ਉਹ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।